ਨਮਸਕਾਰ, ਅੱਜ ਸਾਡੇ ਨਾਲ ਮਨੋਜ ਕੁਮਾਰ ਜੀ। ਅੱਜ ਗੱਲ ਕਰਾਂਗੇ ਗਣੇਸ਼ ਬਾਰੇ, ਜੋ ਕਿ ਗਣੇਸ਼ ਦੀ ਪੂਜਾ ਕੀਤੀ ਜਾ ਰਹੀ ਹੈ ਹਰ ਸਾਲ ਦੀ ਤਰ੍ਹਾਂ। ਹਾਂਜੀ ਮਨੋਜ ਜੀ, ਤੁਸੀਂ ਗਣੇਸ਼ ਬਾਰੇ ਕੀ ਕਹੋਗੇ? ਜੋ ਹਰ ਸਾਲ ਦੀ ਤਰ੍ਹਾਂ ਪੂਜਾ ਕੀਤੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਅੱਜ ਦਾ ਜਿਹੜਾ ਤਿਉਹਾਰ ਆ, ਪਿਛਲੇ 10-11 ਦਿਨ ਤੋਂ ਜਿਹੜੀ ਸ਼੍ਰੀ ਗਣੇਸ਼ ਜੀ ਦੀ, ਭਗਵਾਨ ਸ਼੍ਰੀ ਗਣੇਸ਼ ਜੀ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ, ਬੜਾ ਹੀ ਮਨਮੋਹਕ ਮਾਹੌਲ ਆ। ਔਰ ਇਸ ਤਿਉਹਾਰ ਦੀਆਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਥੀਆਂ ਨੂੰ, ਆਪਣੇ ਅਜ਼ੀਜ਼ ਨੂੰ, ਆਪਣੇ ਪਿਆਰੇ ਦੋਸਤਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਕਰੇ ਇਹ ਮਾਹੌਲ ਤੁਹਾਡੀਆਂ ਖੁਸ਼ੀਆਂ ਨਾਲ ਭਰਿਆ ਹੋਵੇ।
ਜਦੋਂ ਆਪਾਂ ਗਣੇਸ਼ ਜੀ ਨੂੰ ਹਰ ਸਾਲ ਦੀ ਤਰ੍ਹਾਂ ਦਰਿਆ ਤੇ ਘਰੋਂ ਲੈ ਕੇ ਚੱਲਦੇ ਹਾਂ, ਉਸ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਵਧੀਆ ਗੱਲ ਆ। ਦੇਖੋ, ਗੱਲ ਇਹ ਆ ਵੀ ਇੱਕ ਇਹ ਜਿਹੜੀ ਪ੍ਰਥਾ ਆ, ਮੈਂ ਸ਼ਾਇਦ ਤੁਹਾਨੂੰ ਥੋੜਾ ਜਿਹਾ ਬਰੀਫਲੀ ਚਾਨਣਾ ਜ਼ਰੂਰ ਪਾਉਂਗਾ। ਸ਼੍ਰੀ ਗਣੇਸ਼ ਜੀ ਦੀ ਜਿਹੜੀ ਪੂਜਾ ਦਾ ਮਾਹੌਲ ਆ, ਜਿਹੜੀ ਗਣੇਸ਼ ਜੀ ਦੀ ਜਿਹੜੀ ਆਸਥਾ ਦਾ ਮਾਹੌਲ ਆ, ਇਹ ਸਾਡੇ ਪੰਜਾਬ ਦੇ ਵਿੱਚ ਫਿਲਹਾਲ ਹਜੇ ਨਵੇਂ ਯੁੱਗ ਦੇ ਤੌਰ ਤੇ ਸ਼ੁਰੂ ਹੋਇਆ ਆ। ਜੇ ਆਪਾਂ ਇਸ ਇਤਿਹਾਸ ਦੀ ਗੱਲ ਕਰੀਏ ਤਾਂ 1892 ਤੋਂ, 1892 ਦੇ ਵਿੱਚ, ਸੰਨ 1892 ਚ ਇਸ ਤਿਉਹਾਰ ਦੀ ਜਰਾ ਸ਼ੁਰੂਆਤ ਹੋਈ ਸੀ। ਔਰ ਇਹ ਤਿਉਹਾਰ ਖਾਸ ਕਰਕੇ ਸ਼੍ਰੀ ਗਣੇਸ਼ ਜੀ ਦੇ ਜਨਮ ਦਿਹਾੜੇ ਦੇ ਨਾਲ ਸਮਰਪਿਤ, ਡੈਡੀਕੇਟਡ ਹੋ ਕੇ ਮਨਾਇਆ ਜਾਂਦਾ। ਔਰ ਇਹ ਜਿਹੜਾ ਤਿਉਹਾਰ ਆ, ਇਹ ਪੂਨੇ, ਮਹਾਰਾਸ਼ਟਰ ਦੇ ਵਿੱਚ ਇੱਕ ਪੂਨਾ ਸ਼ਹਿਰ ਪੈਂਦਾ, ਉੱਥੇ ਕਿਸੇ ਪਿੰਡ ਤੋਂ ਇਹ ਸਟਾਰਟ ਹੋਇਆ ਸੀਗਾ ਕਿ ਜਿਹੜਾ ਵਧਦਾ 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 ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਲਗਭਗ ਹਰ ਸਟੇਟ ਦੇ ਵਿੱਚ, ਲਗਭਗ ਹਰ ਘਰ ਦੇ ਵਿੱਚ ਮਨਾਇਆ ਜਾਣ ਵਾਲਾ ਇੱਕ ਵਧੀਆ ਤਿਉਹਾਰ।
ਜਦੋਂ ਆਪਾਂ ਗਣੇਸ਼ ਨੂੰ ਇੱਥੇ ਵਿਸਰਜਨ ਕਰਨ ਜਾਂਦੇ ਹਾਂ ਤੇ ਉਹਦੀ ਬੇਕਦਰੀ ਹੁੰਦੀ ਆ ਉੱਥੇ ਅੱਗੇ ਜਾ ਕੇ, ਉਹਦੀ ਬਹੁਤ ਬੇਕਦਰੀ ਹੁੰਦੀ ਆ, ਜਿੱਥੇ ਕਿ ਹਰ ਇੱਕ ਬੰਦਾ ਉਹ ਮੂਰਤੀ ਤੇ ਚੜ੍ਹਦਾ ਆ। ਉਸ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ, ਦੇਖੋ, ਇਹ ਗੱਲਾਂ ਜਿਹੜੀਆਂ ਨਾ, ਪੁਆਇੰਟ ਜਿਹੜੇ ਗਣੇਸ਼ ਜੀ ਦੇ ਵਿਸਰਜਨ ਦੇ ਉੱਤੇ ਜੁੜੇ ਹੋਏ ਨੇ, ਇਹ ਅੱਜ ਦੇ ਨਹੀਂ ਹੈ। ਇਹ ਪਿਛਲੇ ਕਈ ਸਾਲਾਂ ਤੋਂ ਇਦਾਂ ਹੀ ਗੱਲਾਂ, ਬਲੌਗ ਬਣੇ ਨੇ ਔਰ ਇਹਨਾਂ ਦੇ ਉੱਤੇ ਬੜੀਆਂ ਵਿਚਾਰਾਂ ਵੀ ਹੋਈਆਂ ਨੇ। ਇਹ ਬਹੁਤ ਵਧੀਆ ਗੱਲ ਆ, ਬੜਾ ਵਧੀਆ ਪੁਆਇੰਟ ਆ। ਵੈਸੇ ਮੈਂ ਹੈਰਾਨ ਆ ਹਿੰਦੂ ਸ਼ਾਸਤਰਾਂ ਦੇ ਵਿੱਚ, ਹਿੰਦੂ ਲੋਕਾਂ ਦੇ ਵਿੱਚ, ਔਰ ਜਿਹੜੇ ਇਹਨਾਂ ਨੂੰ ਇਸ ਤਰੀਕੇ ਨਾਲ ਪੂਜਾ ਕਰਨ ਤੋਂ ਬਾਅਦ ਵਿਸਰਜਨ ਕਰਕੇ ਆਉਂਦੇ ਨੇ, ਉਸ ਤਰੀਕੇ ਦੇ ਹੈਰਾਨ ਆ ਇਹਨਾਂ ਦੇ ਮੈਂ ਕਿ 10 ਤੋਂ ਲੈ ਕੇ 11 ਦਿਨ ਅਸੀਂ ਗਣੇਸ਼ ਜੀ ਦੀ ਮੂਰਤੀ ਦੀ ਬੜੀ ਤਰੀਕੇ ਦੇ ਨਾਲ, ਬੜੀ ਆਸਥਾ ਦੇ ਨਾਲ ਉਹਨਾਂ ਦੀ ਪੂਜਾ ਕਰਦੇ ਹਾਂ, ਹਰ ਚੀਜ਼ ਦਾ ਧਿਆਨ ਰੱਖਦੇ ਹਾਂ, ਸੁੱਚਮ ਦਾ ਧਿਆਨ ਰੱਖਦੇ ਹਾਂ, ਉਹਨਾਂ ਦੀ ਆਤਮਿਕ ਅਸੀਂ ਉਹਨਾਂ ਦੇ ਆਸ਼ੀਰਵਾਦ ਲੈਣ ਦੇ ਲਈ ਤਤਪਰ ਹੋਏ ਹੁੰਨੇ ਆ, ਤੇ ਜਦੋਂ ਅਸੀਂ ਵਿਸਰਜਨ ਕਰਕੇ ਆਉਨੇ ਆ, ਬੜੀ ਹੈਰਾਨੀ ਹੁੰਦੀ ਹੈ ਕਿ ਬੜੇ ਗਾਜੇ ਬਾਜਿਆਂ ਨਾਲ ਜਾਂਦੇ ਆ, ਬੜੇ ਹੱਸਦੇ ਖੇਡਦੇ ਜਾਂਦੇ ਆ, ਤੇ ਅਸੀਂ ਆਪਣੇ ਸ਼ਹਿਰ ਦੇ ਜਾਂ ਕਸਬੇ ਦੇ ਨੇੜੇ ਤੇੜੇ ਕਿਸੇ ਦਰਿਆ ਦੇ ਵਿੱਚ ਜਾਂ ਕਿਸੇ ਤੁਹਾਡੇ ਨਦੀ ਦੇ ਕੋਲ ਜਾਂ ਕਿਸੇ ਤਲਾਬ ਦੇ ਕੋਲ ਅਸੀਂ ਐ ਤਰੀਕੇ ਐ ਮਤਲਬ ਸੁੱਟ ਆਉਂਦੇ ਆ ਰਾਹਹੀਣ ਤਰੀਕੇ ਨਾਲ, ਜਿਵੇਂ ਸਾਡਾ ਉਹਨਾਂ ਨਾਲ ਕੋਈ ਨਾਤਾ ਹੀ ਹੈ ਨਹੀਂ। ਬੜੀ ਹੈਰਾਨੀ ਵਾਲੀ ਗੱਲ ਆ, ਬੜੀ ਅਫਸੋਸ ਹੈ ਇਸ ਗੱਲ ਦਾ ਵੀ ਸਪੋਜ਼ ਕਰੋ ਤੁਸੀਂ ਕਿਸੇ ਦੀ ਮੂਰਤੀ ਦੀ ਪੂਜਾ ਕਰੋ, ਇਹ ਤਾਂ ਚਲੋ ਅਸੀਂ ਭਗਵਾਨ ਜੀ ਦੀ ਮੂਰਤੀ ਦੀ ਪੂਜਾ ਕਰ ਰਹੇ ਹਾਂ, ਸਪੋਜ਼ ਕਰ ਲਓ ਤੁਹਾਡੀ ਹੀ ਕੋਈ ਮੂਰਤੀ ਘਰ ਦੇ ਵਿੱਚ ਹੋਵੇ, ਤੁਹਾਡਾ ਪਰਿਵਾਰ ਉਹਨੂੰ ਬੜੀ ਆਸਥਾ ਦੇ ਨਾਲ ਉਹਦੀ ਪੂਜਾ ਕਰਦਾ ਹੋਵੇ, ਤੇ ਇੱਕ ਦਿਨ ਇਹੋ ਜਿਹਾ ਆਵੇ ਤੇ ਤੁਸੀਂ ਉਹਨੂੰ ਬੇਕਦਰੀ ਤਰੀਕੇ ਦੇ ਨਾਲ ਉਹਨੂੰ ਉਸ ਗੰਦਗੀ ਦੇ ਵਿੱਚ ਸਿੱਟਿਆ ਹੋ, ਤਾਂ ਕਿੰਨਾ ਅਜੀਬ ਲੱਗਦਾ। ਤੁਸੀਂ ਦੇਖਿਓ ਵਿਸਰਜਨ ਤੋਂ ਬਾਅਦ, ਕੱਲ ਸ਼ਾਮ ਦਾ ਹੋਣਾ 17 ਤਰੀਕ ਦਾ, ਵਿਸਰਜਨ ਤੋਂ ਬਾਅਦ ਤੁਸੀਂ ਦੇਖਿਓ ਸ਼ਾਮ ਨੂੰ ਜਾਂ ਉਸ ਤੋਂ ਅਗਲੇ ਦਿਨ, ਮੈਂ ਕਹਿੰਦਾ ਉਸੇ ਜਗ੍ਹਾ ਤੇ ਗੰਦਗੀ ਫੈਲੀ ਹੁੰਦੀ ਹੈ। ਗਣੇਸ਼ ਜੀ ਦੀ ਮੂਰਤੀ ਦੀ ਬਾਂਹ ਕਿਤੇ ਹੁੰਦੀ ਹੈ, ਸਿਰ ਕਿਤੇ ਹੁੰਦਾ ਆ, ਲੱਤ ਕਿਤੇ ਹੁੰਦੀ ਆ। ਬੜੀ ਹੈਰਾਨੀ ਆ ਵੀ ਇਹ ਅੱਗੋਂ ਸਾਡੀ ਆਸਥਾ ਆ। ਭਾਟੀਆ ਜੀ, ਇਹ ਸਾਡੀ ਆਸਥਾ ਜਿਹੜੀ ਲੋਕਾਂ ਨੇ ਜੋੜੀ ਹੋਈ ਆ, ਮੈਂ ਕਹਿੰਦਾ ਇਹ ਕੋਈ ਕਦਰ ਨਹੀਂ ਕੀਤੀ ਜਾ ਰਹੀ। ਇਹ ਤਾਂ ਹੈਰਾਨੀ ਇਸ ਗੱਲ ਦੀ ਆ ਵੀ ਅਸੀਂ ਦਿਖਾਵੇ ਦੇ ਸ਼ੋਅ ਆਫ ਕੰਨੀ ਜਾ ਰਹੇ ਆ। ਅਸੀਂ ਦੇਖੋ ਦੇਖੀ ਮੂਰਤੀ ਦੀ ਸਥਾਪਨਾ ਤਾਂ ਘਰ 'ਚ ਲੈ ਲੈਂਦੇ ਆ, ਪਰ ਉਸ ਤੋਂ ਬਾਅਦ ਜਿਹੜਾ ਉਹਦਾ ਐਂਡ ਅਸੀਂ ਦੇਖਦੇ ਆ, ਐਂਡ ਜਰਾ ਥੋੜਾ ਜਿਹਾ ਦੁਖਦਾਈ ਹੁੰਦਾ ਆ, ਬੜਾ ਦਿਲ ਨੂੰ ਚੁੱਭਵਾਂ ਹੁੰਦਾ ਆ।
ਕੱਲ ਪਰਸੋਂ ਦੀ ਵੀ ਵੀਡੀਓ ਦੇਖ ਰਹੇ ਹਾਂ ਜੋ ਕਿ ਲੋਕੀ ਆਪਣੇ ਸਰੀਰ ਤੇ ਗਣੇਸ਼ ਬਣਾ ਕੇ ਪਿੱਛੇ ਅੱਗੇ ਬੇਕਦਰੀ ਕਰ ਰਹੇ ਆ ਆਪਣੇ ਹਿੰਦੂ ਧਰਮ ਦੇ ਵਿੱਚ, ਤੁਸੀਂ ਕੀ ਕਹੋਗੇ?
ਨਹੀਂ, ਗੱਲ ਇੱਥੇ ਆਪਣੇ ਹਿੰਦੂ ਧਰਮ ਜਾਂ ਤੁਹਾਡੇ ਹਿੰਦੂ ਧਰਮ ਦੀ ਗੱਲ ਨਹੀਂ ਆਉਂਦੀ। ਇੱਥੇ ਧਰਮ ਸਾਰਿਆਂ ਦਾ ਸਾਂਝਾ ਆ। ਗਣੇਸ਼ ਜੀ ਦੀ ਪੂਜਾ ਇੱਕ ਸਿੱਖ ਵੀ ਇੱਕ ਕਰਦਾ ਹੋਣਾ, ਇੱਕ ਹਿੰਦੂ ਵੀ ਕਰਦਾ ਹੋਣਾ, ਹੋ ਸਕਦਾ ਕੋਈ ਮੁਸਲਮਾਨ ਵੀ ਕਰਦਾ ਹੋਵੇ ਕਿਤੇ ਨਾ ਕਿਤੇ, ਜੇ ਸ਼ਾਇਦ ਸਾਡੀ ਨਜ਼ਰ ਤਾਂ ਨਹੀਂ ਆਇਆ ਜਾਂ ਕਿਸੇ ਬਲੌਗਰ ਨੇ ਤਾਂ ਨਹੀਂ ਦਿਖਾਇਆ, ਪਰ ਹੋ ਵੀ ਸਕਦਾ, ਕਿਉਂਕਿ ਇਹ ਦੁਨੀਆ ਸਮਾਜ ਆ, ਹਿੰਦੁਸਤਾਨ ਬਹੁਤ ਵੱਡਾ ਆ। ਹੁਣ ਗੱਲ ਇੱਥੇ ਇਹ ਆਉਂਦੀ ਆ ਵੀ ਸਰੀਰ ਦੇ ਉੱਤੇ ਗਣੇਸ਼ ਜੀ ਦੀ ਆਪਾਂ ਮੂਰਤੀ ਬਣਾ ਕੇ, ਜਿਵੇਂ ਕਿ ਡਿਜ਼ਾਈਨ ਕਰਕੇ, ਇੱਕ ਤਰ੍ਹਾਂ ਦੀ ਨਾ ਪਿਕਚਰ ਬਣਾ ਕੇ ਅਸੀਂ ਕੀ ਕੀ ਆਪਣੇ ਆਪ ਨੂੰ ਸ਼ੋਅ ਕਰਨਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਵੱਡੇ ਭਗਤ ਆ ਉਹਨਾਂ ਦੇ। ਪਰ ਨਹੀਂ, ਇਹ ਜਿਹੜੀ ਆਸਥਾ ਹੁੰਦੀ ਆ, ਇਹ ਆਸਥਾ ਦਿਖਾਉਣ ਨਾਲ ਨਹੀਂ ਹੁੰਦੀ, ਆਸਥਾ ਹਮੇਸ਼ਾ ਦਿਲੋਂ ਮਹਿਸੂਸ ਕੀਤੀ ਜਾਂਦੀ ਹੈ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਇਸ ਵਾਰ ਕਈ ਲੋਕਾਂ ਨੇ ਈਕੋ ਫਰੈਂਡਲੀ ਦੇ ਨਾਂ ਦੇ ਉੱਤੇ ਇੱਕ ਗਣੇਸ਼ ਜੀ ਦੀ ਸਥਾਪਨਾ ਕੀਤੀ ਆ। ਉਹ ਜਿਹੜੇ ਗਣੇਸ਼ ਜੀ ਦੀ ਮੂਰਤੀ ਆ, ਆਮ ਮੂਰਤੀਆਂ ਨਾਲੋਂ ਅਲੱਗ ਹੁੰਦੀ ਹੈ। ਉਸ ਮੂਰਤੀ ਦੇ ਜਦੋਂ ਲਾਸਟ ਦਿਨ ਵਿਸਰਜਨ ਟਾਈਮ ਪਾਣੀ ਪਾਇਆ ਜਾਂਦਾ ਤੇ ਉਹ ਮੈਲਟ ਹੋ ਜਾਂਦੀ ਹੈ, ਪਿਘਲ ਜਾਂਦੀ ਹੈ। ਪਿਘਲਣ ਤੋਂ ਬਾਅਦ ਜਿਹੜਾ ਉਹ ਜਾਣੀ ਕਿ ਪਿਘਲਣ ਤੋਂ ਬਾਅਦ ਜਿਹੜਾ ਉਹਦਾ ਮਟੀਰੀਅਲ ਆ, ਉਹ ਪਾਣੀ ਵਿੱਚ ਹੀ ਮਿਕਸ ਹੋ ਜਾਂਦਾ। ਉਹ ਪਾਣੀ ਗਮਲਿਆਂ ਨੂੰ ਦਿੱਤਾ ਜਾ ਸਕਦਾ, ਪੌਦਿਆਂ ਨੂੰ ਦਿੱਤਾ ਜਾ ਸਕਦਾ, ਘਰ ਦੇ ਵਿੱਚ ਕੋਈ ਹੋਰ ਇੱਕ ਸਾਂਝੀ ਜਗ੍ਹਾ ਜਿੱਥੇ ਹੋਵੇ ਉੱਥੇ ਦਿੱਤਾ ਜਾ ਸਕਦਾ, ਕਿਉਂਕਿ ਬਿਲਕੁਲ ਇਸ ਮਾਇਨੇ ਦੇ ਵਿੱਚ ਇਹ ਮਾਹੌਲ ਬਣਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜੀ ਸਾਡੀ ਆਸਥਾ ਆ, ਜਿਹੜੀ ਸਾਡੀ ਸ਼ੁੱਧਤਾ ਆ, ਉਹ ਉੱਦਾਂ ਹੀ ਬਰਕਰਾਰ ਰਹੂ।
ਇਹ ਸੀ ਸਾਡੇ ਮਨੋਜ ਕੁਮਾਰ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਅੱਗੇ ਫਿਰ ਮੁੱਦਾ ਲੈ ਕੇ ਆਵਾਂਗੇ।
ਸਾਰਿਆਂ ਨੂੰ ਰਾਮ ਰਾਮ ਜੀ। ਅਸੀਂ ਮਾਛੀਵਾੜਾ ਗੁਰੂ ਕਲੋਨੀ ਭਜਨ ਕੀਰਤਨ ਮੰਡਲੀ ਵੱਲੋਂ ਪਹਿਲੀ ਵਾਰੀ ਗਣਪਤੀ ਜੀ ਦੀ ਇਕੋ ਫਰੈਂਡਲੀ ਸਥਾਪਨਾ ਕੀਤੀ ਹੈ। ਹਰ ਰੋਜ਼ ਸਵੇਰੇ ਸ਼ਾਮ ਆਰਤੀ ਹੁੰਦੀ ਹੈ ਤੇ ਸ਼ਾਮ ਨੂੰ ਹਰ ਰੋਜ਼ ਭਜਨ ਮੰਡਲੀ ਵੱਲੋਂ ਕੀਰਤਨ ਕੀਤਾ ਜਾਂਦਾ ਹੈ। ਸਾਰੀ ਕਲੋਨੀ ਪੂਰੇ ਉਤਸ਼ਾਹ ਨਾਲ ਆਪਣੀ ਹਾਜ਼ਰੀ ਲਗਾਉਂਦੀ ਹੈ। ਅਸੀਂ ਕੱਲ੍ਹ ਗਣਪਤੀ ਜੀ ਦਾ ਵਿਸਰਜਨ ਕਰਨਾ ਹੈ। ਇਹ ਅਸੀਂ ਉਸੇ ਤਰ੍ਹਾਂ ਇਕੋ ਫਰੈਂਡਲੀ ਵੇ ਨਾਲ ਕਰਾਂਗੇ। ਗਣਪਤੀ ਜੀ ਦੀ ਮੂਰਤੀ ਪਾਣੀ ਦੇ ਟੱਬ ਵਿੱਚ ਰੱਖ ਕੇ ਉਹਨਾਂ ਨੂੰ ਉੱਥੇ ਹੀ ਵਿਸਰਜਨ ਮੰਦਰ ਵਿੱਚ ਹੀ ਕਰ ਦੇਵਾਂਗੇ, ਤਾਂ ਜੋ ਉਹ ਪਾਣੀ ਅਸੀਂ ਆਪਣੇ ਸਾਰੇ ਘਰ ਦੇ ਸਾਰੇ ਆਪਣੇ ਘਰਾਂ ਦੇ ਕਿਆਰੀਆਂ ਗਮਲਿਆਂ ਵਿੱਚ ਪਾਈਏ ਤੇ ਜਿਸ ਨਾਲ ਆਪਣੇ ਘਰਾਂ ਦੀ ਸੁੱਖ ਸਮਰਿੱਧੀ ਬਣੀ ਰਹੇ ਤੇ ਆਪਣੀ ਪ੍ਰਭੂ ਦੇ ਉੱਤੇ ਆਸਥਾ ਬਣੀ ਰਹੇ। ਰਾਮ ਰਾਮ ਜੀ।